ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇੱਥੇ ਆਪਾਂ ਨਾ ਸਿਆਲ ਦੇ ਕੱਪੜੇ ਕੱਢ ਰਹੇ ਸੀ ਤੇ ਕੱਢ ਲਈਏ ਜੀ ਜਿਹੜੇ, ਤੇ ਗਰਮੀ ਦੇ ਤਾਂ ਕੱਲ੍ਹ ਕੁਛ ਆਪਾਂ ਸਾਂਭਤੇ ਸੀ ਜੀ, ਰੱਖਤੇ ਸੀ। ਤੇ ਆਪਾਂ ਨਾ ਨੀਚੇ ਵਸਾ ਲੈਂਦੇ ਹਾਂ, ਜਿਸ ਤਰ੍ਹਾਂ ਸਬਜ਼ੀ ਸੁਬਜ਼ੀ ਕੱਟਦੇ ਹੁੰਦੇ ਆ। ਤੇ ਇਹ ਦ- ਦਰੀ ਆ ਜੀ, ਲੀਰਾਂ ਦੀ ਬਣਾਈ ਹੋਈ ਆ, ਪਹਿਲਾਂ ਬਣਾਈ ਸੀ, ਤੇ ਉਹ ਆਪਾਂ ਬਾਹਰ ਕੱਢ ਲੈਂਦੇ ਆ ਜੀ। ਤੇ ਇਹ ਜਿਹੜੇ ਆਪਣੇ ਕੱਪੜੇ ਆ ਸਿਆਲ ਦੇ, ਇਹ ਕੱਢ ਲਾਂਗੇ ਜੀ। ਤੇ ਕੁਛ ਆਪਣੇ ਪੈ ਪੇਟੀ 'ਚ, ਪੇਟੀ 'ਚੋਂ ਕੱਢ ਲਾਂਗੇ ਜੀ। ਤੇ ਇਧਰ ਆਪਾਂ ਗੱਦੇ ਨੂੰ ਨਾ ਝਾੜ ਦਈਏ, ਬੈੱਡ ਨੂੰ। ਤੇ ਚੰਗੀ ਤਰ੍ਹਾਂ ਨੂੰ ਝਾੜ ਦਿੰਦੇ ਆ। ਗਰਦ ਜਿਹੀ ਆ ਜਾਂਦੀ ਹੈ ਨਾ, ਪਤਾ ਨਹੀਂ। ਕੱਲ੍ਹ ਆਪਣੀ ਵੀਡੀਓ ਨਹੀਂ ਆਈ ਸੀ ਜੀ, ਤੇ ਆਪਾਂ ਨੂੰ ਬੁਖਾਰ ਹੋਇਆ ਪਿਆ, ਇਸ ਕਰਕੇ ਵੀਡੀਓ ਆਪਣੀ ਕੱਲ੍ਹ ਦੇ ਨਾ ਆਪਾਂ ਬਿਮਾਰ ਹੋ ਰਹੇ ਹਾਂ। ਤੇ ਲਓ ਜੀ, ਆਪਾਂ ਗੱਦਿਆਂ ਨੂੰ ਵਸਾ ਕੇ ਫਿਰ ਮਿਲਦੇ ਹਾਂ ਜੀ। ਤੇ ਜਿਹੜੇ ਕੱਪੜੇ ਆ ਜੀ, ਆਪਾਂ ਧੋ ਦਾਂਗੇ ਜੀ।
ਵੀਡੀਓ ਦੇ ਨਾਲ ਬਣੇ ਰਹੋ ਜੀ, ਫਿਰ ਮਿਲਦੇ ਆ। ਚਾਦਰ ਚੁੱਦਰ ਵਸਾ।
ਲਓ ਜੀ, ਮਸ਼ੀਨ 'ਚ ਪਾਤੇ ਸੀ ਆਪਾਂ ਕੱਪੜੇ ਤੇ
ਲਓ ਜੀ, ਕੱਪੜੇ ਆਪਾਂ ਕੱਢ ਕੇ ਰੱਖੇ ਤੇ ਇੱਧਰ ਆਪਾਂ ਮਸ਼ੀਨ 'ਚ ਪਾਤੇ ਸੀ ਕੱਪੜੇ ਤੇ ਕੱਪੜੇ ਪਾਤੇ ਜੀ, ਤੇ ਲਾਈਟ ਦਾ ਆਪਾਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਕਦ ਚਲੀ ਗਈ ਲਾਈਟ।
ਸਰਫ ਪਾਤੀ ਜੀ ਤੇ ਬਸ
ਤੇ ਚਲੋ ਜੀ, ਸਰਫ ਪਾਤੀ ਸੀ ਤੇ ਕੱਪੜੇ ਪਾਤੇ, ਤੇ ਜਦੋਂ ਲਾਈਟ ਆਏਗੀ ਜਦ ਆਪਾਂ ਚਲਾ ਦਾਂਗੇ ਮਸ਼ੀਨ।
ਲਾਈਟ ਨਹੀਂ ਸੀ ਜਦੋਂ ਆਪਾਂ ਦੇਖਿਆ ਚਲਾ ਕੇ ਤੇ ਲਾਈਟ ਹੈ ਨਹੀਂ। ਉੱਧਰ ਆਪਾਂ ਅੰਦਰ ਬੈਡਾਂ ਦੀ ਚਾਦਰ ਚੁੱਦਰ ਸੈੱਟ ਕਰ ਆਂਦੀ ਜੀ ਤੇ ਜਿਹੜੇ ਕੱਲ੍ਹ ਵਾਲੇ ਕੱਪੜੇ ਹੈਗੇ ਆਪਾਂ ਉਹ ਸੁੱਕਣੇ ਪਾ ਦਾਂਗੇ।
ਤੇ ਇੰਨੇ ਆਪਾਂ ਜਿਹੜੇ ਪਏ ਆ ਕੱਲ੍ਹ ਵਾਲੇ ਧੋਏ ਉਹ ਸੁੱਕਣੇ ਪਾ ਦਾਂਗੇ, ਤੇ ਇਹਨਾਂ ਨੂੰ ਬਾਅਦ ਵਿੱਚ ਆਪਾਂ ਗੇੜਾ ਦੇ ਦਾਂਗੇ ਕੱਪੜਿਆਂ ਨੂੰ।
ਠੀਕ ਹੈ ਜੀ ਤੇ।
ਤੇ ਠੀਕ ਹੈ ਜੀ, ਤੇ ਇੱਥੇ ਹੁਣ ਆਪਾਂ ਪਾ ਦਿੰਨੇ ਆ ਜੀ ਜਿਹੜੇ ਕੱਲ੍ਹ ਧੋਏ ਸੀ ਕੱਪੜੇ ਉਹ ਸੁੱਕਣੇ। ਤੇ ਫਿਰ ਆਪਣੇ ਬਾਕੀ ਸਾਰੇ ਕੰਮ ਹੋ ਗਏ ਸੀ ਜੀ। ਸਵੇਰੋਂ ਆਪਾਂ ਵਿਹੜੇ 'ਚ ਵੀ ਪੋਚਾ ਲਾਤਾ ਸੀ ਤੇ ਸਵੇਰੋਂ ਬਣਾਈ ਸੀ ਜੀ ਆਪਾਂ ਮੂੰਗੀ ਦੀ ਦਾਲ ਤੇ ਉਹ ਪੀ ਸੀ ਮਾੜੀ ਜਿਹੀ। ਅੱਜ ਆਪਾਂ ਰੋਟੀ ਖਾਈ ਨਹੀਂ, ਬਿਲਕੁਲ ਵੀ ਨਹੀਂ ਰੋਟੀ ਚੰਗੀ ਲੱਗ ਰਹੀ ਤੇ ਇਸੀ ਕਰਕੇ ਨਹੀਂ ਚੰਗੀ ਲੱਗ ਰਹੀ ਸੀ। ਕੱਲ੍ਹ ਮੈਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀ ਜੀ ਤੇ ਗਲਾ ਖਰਾਬ ਹੋਇਆ ਪਿਆ, ਤੇ ਤਾਂ ਕਰਕੇ ਨਾ ਰੋਟੀ ਬਿਲਕੁਲ ਵੀ ਨਹੀਂ ਚੰਗੀ ਲੱਗਦੀ। ਤੇ ਅੱਜ ਫੇਰ ਦਵਾਈ ਲਿਆਉਣੀ ਆ। ਦਵਾਈ ਤਾਂ ਆਪਾਂ ਪਿੰਡ ਵਾਲੇ ਡਾਕਟਰ ਤੋਂ ਲਿਆਂਦੀ ਸੀ ਜੀ। ਤੇ ਹੁਣ ਕੰਮ ਕੁੰਮ ਆਪਾਂ ਕਰਕੇ ਨਿਬੇੜ ਕੇ ਸਾਰਾ ਤੇ ਫਿਰ ਆਪਾਂ ਦਵਾਈ ਲਿਆਵਾਂਗੇ ਜੀ। ਜੇ ਦਵਾਈ ਆਪਾਂ ਸ਼ਹਿਰ ਤੋਂ ਲਿਆਉਂਦੇ ਫਿਰ ਤਾਂ ਆਪਾਂ ਸਵੇਰੇ ਜਲਦੀ ਚਲੇ ਜਾਂਦੇ, ਤੇ ਹੁਣ ਮੈਂ ਚਲੋ ਲਿਆਉਣੀ ਤਾਂ ਪਿੰਡ 'ਚੋਂ ਆ ਦਵਾਈ, ਤੇ ਫਿਰ ਮੈਂ ਕਿਹਾ ਆਪਾਂ ਫਿਰ ਕੰਮ ਕੁੰਮ ਕਰਕੇ ਫਿਰ ਚਲੇ ਜਾਵਾਂਗੇ। ਤੇ ਬਾਕੀ ਆਪਣੀ ਦਾਲ ਬਣੀ ਪਈ ਆ ਦੁਪਹਿਰ ਜੋਗੀ, ਤੇ ਬਸ ਰੋਟੀ ਰੋਟੀ ਬਣਾਉਣੀ ਹੈ ਜੀ, ਉਹ ਬਣਾ ਲਾਂਗੇ ਆ ਕੇ। ਤੇ ਇਹ ਕੱਪੜੇ ਆਪਣੇ ਚੰਗੀ ਤਰ੍ਹਾਂ ਸੁੱਕ ਜਾਣਗੇ ਜਿਹੜੇ ਆਪਣੇ ਮਸ਼ੀਨ 'ਚ ਪਾਏ ਪਏ ਆ, ਤੇ ਉਹ ਆਪਾਂ ਉੱਪਰ ਪਾ ਆਵਾਂਗੇ ਛੱਤ 'ਤੇ। ਤੇ ਆਪਣੇ ਟਾਵਲ ਵੀ ਤੌਲੀਏ ਵੀ ਐਨ ਚੰਗੀ ਤਰ੍ਹਾਂ ਸੁੱਕ ਗਏ ਜੀ, ਤੇ ਇਹਨਾਂ ਨੂੰ ਆਪਾਂ ਅੰਦਰ ਰੱਖ ਦਾਂਗੇ। ਤੇ ਉਸ ਤੋਂ ਬਾਅਦ ਬਸ ਆਪਣੀ ਕੱਪੜੇ ਰਹਿ ਗਏ ਜੀ ਇਕੱਲੇ, ਤੇ ਉਹ ਆਪਾਂ ਇੱਕ ਰੋਟੀ ਰਹਿ ਗਈ ਦੁਪਹਿਰ ਦੀ, ਬਸ ਫਿਰ ਦੁਪਹਿਰ ਦਾ ਬਸ ਹੋਏਗਾ ਖਤਮ। ਫਿਰ ਇਹ ਪੈਂਟ ਆਪਣੀ ਸੁੱਕ ਗਈ ਸੀ ਜੀ। ਇਹ ਵੈਸੇ ਆਪਾਂ ਰਾਤ ਦਰਵਾਜ਼ੇ 'ਤੇ ਸੁੱਕਣੀ ਪਾਤੀ ਸੀ ਤੇ ਸੁੱਕੀ ਪਈ ਸੀ। ਮੈਂ ਚਲੋ ਇਹ ਕਾਹਨੂੰ ਪਾਉਣੀ ਹੈ, ਤੇ ਦੂਸਰੀ ਆਪਾਂ ਕੱਪੜੇ ਵੀ ਇੱਥੇ ਸਾਰੇ ਆ ਜਾਣਗੇ ਹੈ ਨਾ। ਤੇ ਬਾਕੀ ਬਸ ਕੱਪੜੇ ਪਾ ਕੇ ਸੁੱਕਣੇ, ਫਿਰ ਨਾ ਆਪਾਂ ਰਾਖ ਕੱਢਾਂਗੇ, ਤੇ ਰਾਖ ਨਾ ਗੀਜ਼ਰ 'ਚ ਹੁਣੀ ਕੱਢ ਦਿੰਦੇ ਹਾਂ, ਫਿਰ ਕਈ ਵਾਰੀ ਨਾ ਯਾਦ ਨਹੀਂ ਆਉਂਦੀ ਗੀ, ਤੇ ਬਸ ਇਹੋ ਜਿਹਾ ਦਿਮਾਗ ਹੋ ਗਿਆ, ਭੁੱਲ ਭੱਲ ਜਾਂਦੇ ਹਾਂ ਜੀ, ਤੇ ਫਿਰ ਅੱਗ ਨਹੀਂ ਬਲਦੀ ਸਵੇਰੇ ਟਾਈਮ। ਤੇ ਆਪਾਂ ਇਹ ਵੀ ਕੱਢ ਕੇ ਰਾਖ ਵੀ ਤੇ ਉਹ ਕਰ ਦਾਂਗੇ। ਤੇ ਇੱਧਰ ਨਾ ਆਪਣੇ ਬੂਟ ਧੋਏ ਪਏ ਸੀ ਜੀ, ਕੱਲ੍ਹ ਬੂਟ ਧੋਏ ਸੀ ਤੇ ਕੱਲ੍ਹ ਆਪਾਂ vlog ਪਾਇਆ ਨਹੀਂ ਕੋਈ, ਤੇ ਇਹ ਆਪਾਂ ਹੁਣ ਸੁੱਕਣੇ ਪਾ ਦਿੰਦੇ ਹਾਂ ਜੀ। ਤੇ ਫਿਰ ਆਏ ਆ ਜੀ ਤੇ ਇਹ ਵੀ ਸੁੱਕ ਜਾਣਗੇ ਵੀ ਚੱਲ ਧੁੱਪ ਆਈ ਹੋਈ ਹੈ ਵਧੀਆ ਹੈ ਨਾ। ਅਤੇ ਜਿਹੜੀ ਚੀਜ਼ ਧੁੱਪੇ ਰੱਖਣ ਵਾਲੀ ਫਿਰ ਤਾਂ ਧੁੱਪ ਦਾ ਵੀ ਪੂਰਾ ਲਾਹਾ ਹੋ ਜਾਂਦਾ ਵੀ ਇਹ ਵੀ ਰੱਖ ਦਈਏ, ਇਹ ਵੀ ਕਰ ਦਈਏ। ਮਿਰਚਾਂ ਪਈਆਂ ਸੀ ਪਹਿਲਾਂ, ਆਪਾਂ ਮਿਰਚਾਂ ਪੈ ਕਹਿ ਰਹੇ ਸੀ ਪਾਣੇ ਨੂੰ ਸੁੱਕਣੀਆਂ, ਅਤੇ ਆਪਾਂ ਕੱਲ੍ਹ ਨੂੰ ਪਾ ਦਾਂਗੇ ਜੀ ਜੇ ਧੁੱਪ ਨਿਕਲੀ। ਅਤੇ ਇੱਥੇ ਆਪਾਂ ਲੱਗ ਗਏ ਸੀ ਹੁਣ ਰਾਖ ਕੱਢਣ, ਰਾਖ ਠੰਡੀ ਹੋ ਗਈ। ਵੈਸੇ ਤਾਂ ਆਪਾਂ ਪਹਿਲਾਂ ਹੀ ਕੱਢਣੀ ਸੀ ਰਾਖ ਅਤੇ ਕੱਪੜੇ ਸੁੱਕਣੇ ਪਾਣੇ ਤੋਂ ਪਹਿਲਾਂ, ਅਤੇ ਥੋੜ੍ਹੀ ਜਿਹੀ ਨਾ ਹਜੇ ਵੀ ਗਰਮ ਆ, ਥੋੜ੍ਹੀ ਥੋੜ੍ਹੀ ਗਰਮ ਆ, ਅਤੇ ਤਾਂ ਕਰਕੇ ਆਪਾਂ ਹੁਣ ਕੱਢਣ ਲੱਗ ਗਏ ਜੀ। ਮੈਂ ਚਲੋ ਕੱਢਣੀ ਤਾਂ ਹੈਗੀ ਆ ਨਾ, ਅਤੇ ਵੀ ਚੱਲ ਠੰਡੀ ਮਾੜੀ ਮੋਟੀ ਗਰਮ ਆ ਜੇ ਅਤੇ ਮਾੜੇ ਮੋਟੇ ਹੱਥ ਹੀ ਫੂਕਣਗੇ, ਮੈਂ ਕਿਹਾ ਚੱਲ ਕੱਢ ਹੀ ਦਿੰਦੇ ਹਾਂ। ਅਤੇ ਜਿਹੜਾ ਕੰਮ ਨਾਲ ਲੱਗਦੀ ਹੁੰਦਾ ਕਰ ਦੇਗੀ। ਅਤੇ ਉੱਧਰ ਕੱਪੜਿਆਂ ਦਾ ਜਿਹੜਾ ਆਪਣਾ ਥੈਲਾ ਅਤੇ ਗਠੜੀਆਂ ਜਿਹੀਆਂ ਕੱਢੀਆਂ ਹੋਈਆਂ, ਉਹਨਾਂ ਨੂੰ ਵੀ ਆਪਾਂ ਕੱਲ੍ਹ ਨੂੰ ਧੋ ਲਾਂਗੇ। ਅਤੇ ਅਸੀਂ ਕੱਢ ਤੇ ਹੈ ਨਾ, ਅਤੇ ਉਹਨਾਂ ਨੂੰ ਖੋਲ੍ਹ ਕੇ ਦੇਖੀਏ ਜੀ ਕੱਪੜਿਆਂ ਨੂੰ। ਅਤੇ ਬਸ ਜੀ ਦਵਾਈ ਦਵੂਈ ਲਿਆ ਕੇ ਫਿਰ ਉਹਨਾਂ ਨੂੰ ਵੀ ਦੇਖਣੇ ਆ ਕੱਪੜਿਆਂ ਕੁੱਪੜਿਆਂ ਨੂੰ। ਅਤੇ ਫਿਰ ਜਿਹੜੇ ਗਰਮੀ ਵਾਲੇ ਆ, ਕੁਛ ਆਪਾਂ ਪਹਿਲਾਂ ਰੱਖਤੇ ਸੀ ਜੀ ਅਤੇ ਕੁਛ ਆਪਣੇ ਹੁਣ ਹੋਣਗੇ ਜੀ, ਉਹ ਰੱਖ ਦਾਂਗੇ। ਅਤੇ ਇੱਥੇ ਆਪਾਂ ਵੀਡੀਓ the and ਕਰਾਂਗੇ ਜੀ। ਅਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ, ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਤੇ ਸੋਹਣੇ ਸੋਹਣੇ ਮੇਰੇ ਭੈਣ ਭਾਈ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ ਜੀ। ਅਤੇ ਬਹੁਤ ਵੀਡੀਓ ਨੂੰ ਫੁੱਲ ਸਪੋਰਟ ਕਰਿਆ ਕਰੋ ਜੀ। ਅਤੇ ਮਿਲਾਂਗੇ ਕੋਈ ਨਵੀਂ।